ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ। ਲਓ ਜੀ, ਢਿੱਲੋਂ ਸਾਹਿਬ ਪਹੁੰਚ ਚੁੱਕੇ ਨੇ ਫਿਰ ਪਿੰਡ। ਪਿੰਡ ਕਿਹੜਾ ਜੀ ਆਪਣਾ? ਅਗਵਾਨ। ਅਗਵਾਨ?
ਹਾਂਜੀ।
ਅਗਵਾਨ ਪਿੰਡ ਦੇ ਵਿੱਚ ਰਿਪੀਟਰ ਗਾਂ ਕਾਫੀ ਮਤਲਬ ਸਮੇਂ ਬਾਅਦ ਬਣੀ ਐ ਤੇ ਟੀਕੇ ਟੂਕੇ ਕਾਫੀ ਲੱਗੇ ਸੀ ਇਹਨੂੰ ਪਹਿਲਾਂ ਆਪਣੇ ਤੋਂ, ਮਤਲਬ ਕਾਫੀ ਵਾਰੀ। ਚਲੋ ਉਹ ਵਿਚਾਰਾ ਫਾਰਮਰ ਵੀ ਮਾਤੜ ਈ ਥੋੜ੍ਹੇ ਇੰਨੇ ਨਹੀਂ, ਚਲੋ ਹੈ ਨਾ, ਬਥੇਰਾ ਉਹਨਾਂ ਜ਼ੋਰ ਜ਼ਾਰ ਲਵਾਇਆ ਤੇ ਟੀਕੇ ਭਰਾਉਣੇ, ਇਹ ਫਿਰ ਕੰਮ ਮਨ ਨਾ ਦੁਖੀ ਹੁੰਦਾ ਥੋੜ੍ਹਾ ਜਿਹਾ। ਤੇ ਰਿਪੀਟਰ ਹੀ ਕਾਫੀ, ਤੇ ਮੈਂ ਇਹਨੂੰ ਕੋਈ ਦਵਾਈ ਨਹੀਂ ਨਾ ਭਰੀ ਆਪਾਂ?
ਨਹੀਂ, ਨਹੀਂ।
ਸਿੱਧੇ ਟੀਕੇ ਭਰੇ ਇਹਨੂੰ ਡਾਇਰੈਕਟ, ਹੋਰ ਕੁਝ ਨਹੀਂ ਕੀਤਾ ਹੈਗਾ। ਬਾਕੀ ਉਹਦੀ ਕਿਰਪਾ ਦੇ ਨਾਲ ਇਹ ਚੈੱਕ ਪਾਸ ਕੀਤੀ ਆ ਤੇ ਨਿਕਲ ਆਈ ਆ ਗੱਭਣ। ਬਾਕੀ ਤੁਹਾਨੂੰ ਦੱਸਣਗੇ ਇਹ ਵੀ ਗੱਲਬਾਤ ਆਪਣੀ ਕਿ ਕਿੰਨਾ ਟਾਈਮ ਹੋ ਗਿਆ, ਕਿੰਨੀ ਕੁ ਵਾਰੀ ਬਣਾਈ ਬਣੂਈ ਪਹਿਲਾਂ। ਠੀਕ ਹੈ ਜੀ, ਤੇ ਕਰਦੇ ਹਾਂ ਗੱਲਬਾਤ, ਕਿਉਂਕਿ ਤਗੜੇ ਦੀ ਤੇ ਵੀਡੀਓ ਸਾਰੇ ਬਣਾ ਲੈਂਦੇ ਆ, ਪਰ ਮਾੜੇ ਨਾਲ ਵੀ ਖੜ੍ਹ ਕੇ ਉਹਦਾ ਕੰਮ ਕਰਕੇ ਦੇਣਾ ਸਭ ਤੋਂ ਵੱਡੀ ਗੱਲ ਆ। ਤੇ ਮੇਰੇ ਤੋਂ ਪਹਿਲਾਂ ਇਹੋ ਕੰਮ ਚੱਲਦਾ ਰਿਹਾ ਸੀ ਤੇ ਪਰ ਹੁਣ ਆਪਾਂ ਪਾਸ ਕਰਤੀ ਆ ਤੇ ਖੁਸ਼ੀ ਵੇਖਦੇ ਆ ਕਿੰਨੀ ਕੁ ਇਹਨਾਂ ਨੂੰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੁਲਾ ਦਿਓ।
ਸਤਿ ਸ੍ਰੀ ਅਕਾਲ ਜੀ।
ਤੇ ਇਹ ਇੱਕ ਅੜਿਆ ਕੰਮ ਹੀ ਗਾਂ ਦਾ, ਹਨਾ?
ਹਾਂਜੀ ਭਾਜੀ।
ਕਾਫੀ ਟਾਈਮ ਤੋਂ ਆਪਾਂ ਬਣਾਉਣ।
ਸਾਲ ਹੀ ਹੋ ਗਿਆ ਜੀ।
ਸਾਲ ਹੀ ਹੋ ਗਿਆ ਨਾ?
ਹਾਂਜੀ, ਹਾਂਜੀ।
ਤੇ ਦੁਖੀ ਹੁੰਦਾ ਮਨ ਜਦੋਂ ਨਹੀਂ ਬਣਦੀ।
ਬੜੇ ਟੀਕੇ ਲਵਾਏ ਆ ਸਰ।
ਅੱਛਾ, ਬਹੁਤ ਲਵਾਏ ਨਾ?
ਬਹੁਤ ਲਵਾਏ ਆ।
ਤੇ ਵੇਖ ਲਓ ਹੁਣ ਆਪਾਂ ਭਰੇ ਆ ਟੀਕੇ ਤੇ ਕਿੱਦਾਂ ਫਿਰ?
ਮਿਹਰ ਹੋ ਗਈ ਆ ਜੀ।
ਮਿਹਰ ਆ ਜੀ?
ਮਿਹਰ ਆ ਜੀ।
20 ਦਿਨ ਹੀ ਬੋਲ ਪੈਂਦੀ ਸੀ ਇਹ?
ਹਾਂ, ਹਾਂ, ਬੋਲ ਪੈਂਦੀ, ਪਹਿਲਾਂ ਬੋਲ ਪੈਂਦੀ ਸੀ ਜੀ।
ਪਹਿਲਾਂ ਬੋਲ ਪੈਂਦੀ।
ਹਾਂਜੀ, ਹਾਂਜੀ।
ਤੇ ਆਪਾਂ ਕੁਝ ਨਹੀਂ ਕੀਤਾ, ਆਪਾਂ ਵੇਖ ਲਓ ਦਵਾਈ ਨਹੀਂ, ਕੁਝ ਨਹੀਂ, ਸਿੱਧੇ ਟੀਕੇ।
ਭਰੀ ਜੀ।
ਸਿੱਧੇ ਟੀਕੇ।
ਸਿੱਧੇ ਟੀਕੇ ਲਵਾਏ ਆ ਜੀ।
ਹੁੰਦੀ ਹੈ ਕਿਰਪਾ ਆਸ਼ੀਰਵਾਦ ਇਸ ਚੀਜ਼ ਦੇ ਵਿੱਚ।
ਹਾਂਜੀ, ਹਾਂਜੀ।
ਕਿਉਂਕਿ ਵੇਖੋ ਖੁਸ਼ੀ ਤੁਸੀਂ ਨਾ ਇਹ ਸਕਰੀਨ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਜਿਹੜੀ ਖੁਸ਼ੀ ਹੁੰਦੀ ਹੈ ਯਾਰ, ਇੰਨੇ ਚਿਰਾਂ ਬਾਅਦ ਜਿਹੜਾ ਜਾਨਵਰ ਗੱਭਣ ਹੋਣਾ, ਇੰਨੇ ਟੀਕੇ ਟੂਕੇ ਲਵਾਉਣੇ ਜਿਹਦੀ ਗਿਣਤੀ ਕੋਈ ਨਹੀਂ ਆ। ਤੇ ਆਣ ਕੇ ਜਦੋਂ ਆਪਾਂ ਟੀਕਾ ਕਰਨਾ ਤੇ ਇਹ ਚੀਜ਼ ਗੱਭਣ ਹੋਣੀ ਰੁਕ ਜਾਣੀ, ਬ੍ਰੇਕ ਲੱਗ ਜਾਣੀ, ਹਰ 20 ਦਿਨੀ 15 ਦਿਨੀ ਆ ਜਾਂਦੀ ਹੀਟ ਤੇ। ਤੇ ਬਾਕੀ ਖੁਸ਼ੀ ਤੁਸੀਂ ਵੇਖ ਹੀ ਸਕਦੇ, ਕਿਉਂਕਿ ਇੱਕ ਚਲੋ ਇੰਨੇ ਤਗੜੇ ਨਹੀਂ, ਮਾਤੜ ਈ ਫਾਰਮਰ ਨੇ, ਤੇ ਬਾਕੀ ਖੁਸ਼ੀ ਹੋਈ। ਕੰਮ ਕਾਰ ਕਿੱਦਾਂ ਢਿੱਲੋਂ ਸਾਹਿਬ ਦਾ?
ਬਹੁਤ ਵਧੀਆ ਜੀ ਕੰਮ ਕਾਰ।
ਵਧੀਆ ਲੱਗਦਾ?
ਵਧੀਆ ਲੱਗਦਾ ਜੀ।
ਆਲੇ ਦੁਆਲੇ ਕਿੱਦਾਂ ਰਿਕਾਰਡ ਆਪਣਾ?
ਬਹੁਤ ਵਧੀਆ ਤੁਹਾਡਾ ਰਿਕਾਰਡ ਹੋ ਗਿਆ ਜੀ ਇੱਥੇ ਤੇ ਪਿੰਡ ਸਾਡੇ 'ਚ।
ਵੇਖੋ ਕੰਮ ਕੀਤੇ ਨੇ ਫੇਰ ਹੀ ਇਹ ਚੀਜ਼ਾਂ ਹੁੰਦੀਆਂ ਨਾ, ਹਨਾ?
ਹਾਂਜੀ, ਹਾਂਜੀ, ਹਾਂਜੀ।
ਕਿਉਂਕਿ ਆਪਣਾ
ਮਹੀਂ ਸੀ ਜੀ ਇੱਥੇ, ਉਹ ਨਹੀਂ ਠੀਕ ਹੈਗੀ, ਉਹਨੂੰ ਬੜੇ ਡਾਕਟਰਾਂ ਦਵਾਈ ਦਵਾਈ ਸੀ ਜੀ।
ਤੇ ਇਹ ਵੀ ਇੱਕ ਅੜਿਆ ਕੰਮ ਹੀ ਹੈ ਨਾ?
ਇਹ ਵੀ ਅੜਿਆ ਸੀ।
ਤੇ ਅੜਿਆ ਕੰਮ ਕੱਢਣਾ ਬੜੀ ਵੱਡੀ ਗੱਲ ਹੋ ਜਾਂਦੀ ਆ।
ਹਾਂਜੀ, ਹਾਂਜੀ।
ਉਹਦੀ ਕਿਰਪਾ, ਉਹਦਾ ਆਸ਼ੀਰਵਾਦ ਹੋਏ ਤੇ ਫੇਰ ਹੀ ਇਹ ਚੀਜ਼ਾਂ ਹੁੰਦੀਆਂ।
ਹਾਂਜੀ, ਹਾਂਜੀ।
ਠੀਕ ਹੈ ਨਾ? ਬਾਕੀ ਵਧੀਆ ਲੱਗਾ, ਦੂਜੇ ਡਾਕਟਰਾਂ ਨੂੰ ਕੋਈ ਫਰਕ ਹੈ ਢਿੱਲੋਂ ਸਾਹਿਬ ਦਾ?
ਬਹੁਤ ਜ਼ਿਆਦਾ ਜੀ।
ਹਾਂਜੀ।
ਜ਼ਮੀਨ ਅਸਮਾਨ ਦਾ ਫਰਕ ਹੈ ਜੀ।
ਫਰਕ ਹੈ ਜੀ।
ਹਾਂਜੀ।
ਤੇ ਇਹ ਗਵਾਂਢੀ ਵੀ ਲਾਗੇ ਹੀ ਖੜ੍ਹੇ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਅੱਜ ਆਪਣੇ ਭਾ ਦੀ ਗਾਂ ਨਿਕਲ ਆਈ ਹੈ ਲਾਗੇ, ਕਿਉਂਕਿ ਇਹਨੇ ਟੀਕੇ ਬੜੀ ਵਾਰੀ ਲਵਾਏ ਸੀ। ਤੇ ਤੁਹਾਨੂੰ ਕਿਵੇਂ ਲੱਗਾ ਕਿ ਚਲੋ ਇਹਦੀ ਵੀ ਵਿਚਾਰੀ ਗਰੀਬ ਦੀ ਗਾਂ ਨਿਕਲੀ, ਇਹਦੀ ਵੀ ਸੁਣੀ ਰੱਬ ਨੇ?
ਨਹੀਂ, ਬਹੁਤ ਵਧੀਆ ਜੀ।
ਵਧੀਆ ਲੱਗਾ।
ਢਿੱਲੋਂ ਸਾਹਿਬ ਦਾ ਕੰਮ ਹੀ ਬੜਾ ਵਧੀਆ ਜੀ।
ਕਿਉਂਕਿ ਆਪਣੀ ਵਹਿੜ ਵੀ ਹੁਣ ਚੈੱਕ ਕਰਕੇ ਆਏ ਆ, ਹਨਾ?
ਹਾਂਜੀ।
ਉਹ ਵੀ ਨਿਕਲ ਆਈ ਆ।
ਨਿਕਲ ਆਈ।
ਤੇ ਵਧੀਆ ਰਿਜ਼ਲਟ ਆਉਂਦੇ ਨੇ ਜਦੋਂ, ਫਿਰ ਖੁਸ਼ੀ ਹੁੰਦੀ ਹੈ ਚੀਜ਼ ਦੀ, ਕਿਉਂਕਿ ਦੁਖੀ ਜੇ ਨਾ ਇਹ ਚੀਜ਼ਾਂ ਹੋਣ ਤਾਂ ਮਨ ਦੁਖੀ ਹੋ ਜਾਂਦਾ ਬੰਦੇ ਦਾ।
ਹਾਂਜੀ, ਹਾਂਜੀ।
ਹੁਣ ਜੇ ਆਪਾਂ ਨਾ ਇਹਦੀ ਗਾਂ ਨੂੰ ਟੀਕਾ ਭਰਦੇ ਤੇ ਇੱਥੇ ਕੰਮ ਚੱਲਦਾ ਹੀ ਰਹਿਣਾ ਸੀ।
ਇਹ ਚੱਲਦਾ ਰਹਿਣਾ।
ਚੱਲਦਾ ਰਹਿਣਾ ਸੀ ਨਾ।
10-20 ਦਿਨ ਵੀ ਨਹੀਂ ਕੱਢਦੀ ਹੁੰਦੀ ਗਾ।
10-20 ਦਿਨ ਵੀ ਨਹੀਂ, ਹੁਣ ਪੱਕੀਆਂ ਬ੍ਰੇਕਾਂ ਲਾਤੀਆਂ ਇਹਦੀਆਂ।
ਹਾਂਜੀ, ਹਾਂਜੀ।
ਠੀਕ ਹੈ ਨਾ? ਤੇ ਇਹਦੇ ਮਗਰ ਆਸ਼ੀਰਵਾਦ, ਕਿਰਪਾ, ਹੱਥ, ਹਰ ਚੀਜ਼ ਹੁੰਦੀ ਹੈ।
ਨਹੀਂ,
ਬਾਕੀ ਤੁਹਾਨੂੰ ਕਿਵੇਂ ਲੱਗਦਾ ਢਿੱਲੋਂ ਸਾਹਿਬ ਦਾ ਕੰਮ?
ਨਹੀਂ, ਬਹੁਤ ਵਧੀਆ ਢਿੱਲੋਂ ਸਾਹਿਬ ਦਾ। ਮੈਂ ਤੇ ਜਦੋਂ ਦਾ ਢਿੱਲੋਂ ਸਾਹਿਬ ਨੂੰ ਸੱਦਦਾ, ਮੇਰੇ ਤੇ ਸਾਰੇ ਡੰਗਰ ਸੂਣ ਵਾਲੇ ਆ।
<laughs> ਸੈੱਟ ਹੋ ਗਿਆ ਕੰਮ, ਕਹਿਣ ਦਾ ਮਤਲਬ ਕਿ ਜੋ ਅੜੇ ਤੜੇ ਸਭ ਨਿਕਲ ਨੁਕਲ ਗਏ ਨੇ। ਇਹ ਵੀ ਆਂਢ ਗੁਆਂਢ ਅੜਿਆ ਤੜਿਆ ਕੰਮ ਇਹ ਵੀ ਕੱਢਤਾ।
ਇਹ ਵੀ ਨਿਕਲ ਗਿਆ ਜੀ।
ਤੇ ਨਿਕਲ ਗਿਆ ਨਾ?
ਹਾਂਜੀ, ਹਾਂਜੀ।
ਤੇ ਖੁਸ਼ੀ?
ਖੁਸ਼ੀ ਬਹੁਤ ਜ਼ਿਆਦਾ ਜੀ।
ਕਿਉਂਕਿ ਬੜੇ ਚਿਰਾਂ ਬਾਅਦ ਬਣੀ।
ਬਹੁਤ ਚਿਰ ਬਾਅਦ ਜੀ।
ਅੱਜ ਪੈਗ ਲਾ ਲੇਗਾ, ਖੁਸ਼ੀ ਇੰਨੀ
ਖੁਸ਼ੀ ਲਵਾ ਦੇ।
ਪੈਗ ਵਾਲੇ ਬੰਦੇ।
ਮੇਰੇ ਵੰਡੇ ਦਾ ਲਵਾ ਦੇ ਉਹਨਾਂ ਨੂੰ, ਠੀਕ ਨਹੀਂ?
ਇੱਧਰ ਆ, ਉਰੇ ਆ।
ਮੇਰੇ ਵੰਡੇ ਦਾ।
ਉਰੇ ਆ।
ਓਏ। ਬਾਅਦ ਚੱਲੇ, ਚੱਲੇ ਦੁਕਾਨ ਤੇ ਬਾਬਿਓ। ਤੇ ਬਾਕੀ ਠੀਕ ਹੈ ਕੰਮ ਕਾਰ, ਆਪਾਂ ਵੀਡੀਓ ਬੰਦ ਕਰਦੇ, ਤੁਹਾਨੂੰ ਆਵਾਜ਼ਾਂ ਪੈਣ ਡਈਆਂ ਨੇ, ਕਿਉਂਕਿ ਧੰਨਵਾਦ ਉਹਦਾ ਸੱਚੇ ਪਾਤਸ਼ਾਹ ਦਾ ਜਿਹਨੇ ਗਾਂ ਤੁਹਾਡੀ ਗੱਭਣ ਕੀਤੀ ਆ। ਬਾਕੀ ਠੀਕ ਹੈ ਜੀ, ਧੰਨਵਾਦ। ਜਾਓ ਤੁਸੀਂ, ਕੋਈ ਗੱਲ ਨਹੀਂ, ਉੱਥੇ ਮਿਲਦੇ ਆਂ, ਜਾਓ ਦੁਕਾਨ ਤੇ। ਹਾਂ ਬਾਬਿਓ, ਬੜੇ ਚਿਰਾਂ ਬਾਅਦ ਬਾਬਿਓ ਨਿਕਲੀ ਆ ਤੇ ਉਹੀ ਡਏ ਗੱਲਬਾਤ ਰਿਕਾਰਡ ਕਰਨ ਕਿ ਕਿਵੇਂ ਲੱਗਾ, ਇੰਨੇ ਚਿਰਾਂ ਬਾਅਦ ਗਾਂ ਬਣੀ।
ਸੇਵਾ ਕਰ ਇਹਦੀ।
ਦੱਸੋ, ਸਮਝਾਓ ਮਾੜਾ ਜਿਹਾ।
ਆਹੋ।
ਚਾਹੀਦੀ ਸੇਵਾ ਕਰਨੀ।
ਇਹਨੂੰ ਫੀਡ ਸ਼ੀਡ ਪਾ।
ਹੁਣ ਜਿਸ ਤਰ੍ਹਾਂ ਅੱਗੇ ਗਾਂ ਇੱਕ ਬਹਿ ਗਈ, ਉਹ ਕੰਮ ਨਹੀਂ ਹੋਣ ਦੇਣਾ ਆਪਾਂ। ਹੁਣ ਇਹਨੂੰ ਇਹਦੀ ਸੇਵਾ ਸੂਵਾ, ਫੀਡਾਂ ਫੂਡਾਂ ਇਹਦੇ ਪੂਰੀ ਰੈਡੀ ਰਹਿਣਾ ਕੰਮ। ਇਹ ਹੈਗੀ ਜੇ ਕੋਈ 50 ਕੁ ਦਿਨਾਂ ਦੇ ਏੜ ਗੇੜ।
ਹੁਣ ਇਹਨੂੰ ਸੰਭਾਲ ਕਰ ਇਹਦੀ।
ਹਾਂਜੀ, ਹਾਂਜੀ।
ਨਿਰਾ ਢਿੱਕ ਮਾਰਦਾ ਰਿਹਾ ਕਰ ਦੁਕਾਨ ਦੇ ਉੱਤੇ।
ਲੈ।
ਡੰਗਰ ਡੰਗਰ ਹੋਣਾ ਪੈਂਦਾ।
ਨਹੀਂ, ਠੀਕ ਹੈ ਗੱਲ ਬਾਬੇ ਤੁਹਾਡੀ।
ਨਾਮ ਕਰਕੇ ਲਾ ਆਪਣਾ ਉੱਪਰ ਕਹਿੰਦਾ ਪੱਠੇ ਪਾਉਂਦਾ। ਆਹ ਕੀ ਪਾਇਆ ਅੱਗੇ? ਸੁਆਹ ਪਾਇਆ ਨਾ ਅੱਗੇ?
ਪੱਠੇ ਪਾਉਣੇ ਅਜੇ ਉਹਨੇ।
ਤੇ ਕਿਹੜੇ ਪਾਉਣੇ ਨੇ?
ਲੱਗੀ ਪਰਾਉਣਾ।
ਪੱਠੇ ਜਲਸੇ ਦੇ ਆਪ ਪਾਈ ਦਿੰਦੇ ਨੇ।
ਨਹੀਂ, ਠੀਕ ਹੈ ਗੱਲ ਸਿਆਣੇ ਦੀ ਸਮਝਣੀ ਚਾਹੀਦੀ, ਕਿਉਂਕਿ ਆਪਾਂ ਹੁਣ ਇਹਨਾਂ ਦੀ ਸੇਵਾ ਵਧਾਉਣੀ ਆ, ਆਪਾਂ ਪਹਿਲਾਂ ਵਾਲਾ ਕੰਮ ਨਹੀਂ ਰਹਿਣ ਦੇਣਾ।
ਠੀਕ ਨਹੀਂ? ਦੇਣਾ ਕਿਸੇ ਨੂੰ।
ਇਹ ਸਿਆਣਾ ਹੀ ਸਾਡੇ ਪਿੰਡ ਚੋਂ ਇਹ ਆ ਸਾਰਾ।
ਇਹ ਕੋਈ ਸਲਾਹ ਮਸ਼ਵਰਾ ਕੋਈ ਸਿਆਣਾ ਬੰਦਾ ਦਿੰਦਾ ਤੇ ਸੁਣਿਆ ਕਰੋ ਜ਼ਰੂਰ, ਵਧੀਆ ਗੱਲ ਕਰਦੇ ਨੇ, ਕਿਉਂਕਿ ਇਕੱਲੇ ਆਪਾਂ ਪੱਠੇ ਦੱਥੇ ਤੇ ਨਹੀਂ ਰਹਿਣ ਦੇਣੀ, ਆਪਾਂ ਇਹਦੀ ਸੇਵਾ ਵੀ ਕਰਨੀ ਆ।
ਹੱਥ ਤੇ ਕਰੋ।
ਸਹੀ ਗੱਲ ਹੈ ਜੀ।
ਔਖਾ ਹੋ ਕੇ ਇਹਨੂੰ ਫੀਡ ਦੀ ਬੋਰੀ ਚਾਰ ਦੋ ਤਿੰਨ।
ਤੇ ਇਹਨੂੰ ਕਿੱਦਾਂ ਲੱਗਾ ਡਾਕਟਰ ਸਾਹਿਬ ਦਾ ਕੰਮ ਹੈ?
ਕੰਮ ਠੀਕ ਹੈ ਡਾਕਟਰ ਸਾਹਿਬ।
ਨਹੀਂ, ਵਧੀਆ ਕੀਤੇ ਕੰਮ, ਮਾੜੇ ਕੱਢੇ ਜੇ ਤੁਹਾਡੇ ਪਿੰਡ 'ਚ, ਚਲੋ ਉਹਦੀ ਮਿਹਰ ਆ। ਇਹ ਵੀ ਬੜਾ ਚਿਰ ਦਾ ਦੁਖੀ, ਪਰ ਜੇ ਬਣਾਤੀਆਂ ਗਾਂ, ਸੇਵਾ ਵੀ ਚਾਹੀਦੀ, ਵਾਕਈ ਗੱਲ ਠੀਕ ਹੈ।
ਸੇਵਾ ਨਹੀਂ ਕਰਦਾ, ਮਰ ਜਾਂਦਾ ਇਹ ਡੰਗਰ ਨੂੰ ਪਾਉਣ ਖਣੋ। ਮੈਨੂੰ ਪਤਾ ਲਾਇਆ।
ਨਹੀਂ, ਹੁਣ ਪਵਾਵਾਂਗੇ, ਆ ਗਏ ਆ ਸਿਰ ਤੇ ਹੁਣ।
ਮੈਂ ਪਾਵਾਂਗਾ, ਇਹ ਜੇ ਪਾ ਜਾਏਗਾ ਕੋਈ ਦੋ ਮਰਜ਼ੀ ਮੈਨੂੰ ਆ ਦੇ। ਇਹ ਬੜਾ ਸੂਮ ਹੈ।
ਵੇਖ ਲਓ ਫਿਰ, ਆਹ ਗੱਲ ਨਹੀਂ ਹੋਣੀ ਚਾਹੀਦੀ।
ਮੈਂ ਵੇਖਿਆ ਮੈਨੂੰ ਮੇਰਾ ਭੇਦ ਸਾਰਾ ਡੰਗਰ ਦੇ ਘਰ ਇਹਨੂੰ।
ਅੱਗੇ ਮੇਰੇ ਸਿਰ ਤੇ, ਹੁਣ ਮੇਰੀ ਘਰ ਦੀ ਸਿਰ ਤੇ ਡੰਗਰ ਆ।
ਨਹੀਂ, ਹੁਣ ਸੇਵਾ ਕਰਨੀ, ਕਿਉਂਕਿ ਅੱਗੇ ਜਿਸ ਤਰ੍ਹਾਂ ਬਹਿ ਗਈ ਸੀ ਨਾ, ਉਹਨੂੰ ਪਿਆ ਹੀ ਕੱਖ ਨਹੀਂ ਭਾਜੀ।
ਅੱਛਾ, ਮੇਰੀ ਇਹਨੂੰ ਪਾਇਆ, ਉਹਨੂੰ ਪਾਇਆ ਕੱਖ ਨਹੀਂ। ਜੇ ਪਾਇਆ ਕਾਈ ਬਹਿਣੀ ਨਹੀਂ, ਬੜਾ ਮੂੰਹ ਤੇ ਆ।
ਵੀਡੀਓ ਬਣਾਉਣ ਡੇ ਤੇਰੀ।
ਤੇ ਰੌਣਕ ਮੇਲਾ ਲੱਗ ਗਿਆ ਅੱਜ ਪੂਰਾ, ਕੋਈ ਜ਼ਿਆਦਾ ਹੀ ਲੱਗ ਗਿਆ ਰੌਣਕ ਮੇਲਾ। ਚਲੋ ਵਧੀਆ ਗੱਲ ਆ, ਰਿਕਾਰਡ ਹੋ ਗਈ ਵਿੱਚ ਨਾਲ, ਅਗਲੇ ਬੰਨੇ ਵੀ ਸੁਣਨਗੇ ਆਪਣੇ ਸੱਜਣ ਬੇਲੀ। ਉਹ ਕੀ ਪਤਾ, ਮੇਰੀ ਗੱਲ ਸੁਣ, ਇਹ ਵੀਡੀਓ ਵੇਖ ਕੇ ਉਹ ਵੀ ਸੇਵਾ ਵਧਾ ਦੇਣਾ ਜਿਹੜਾ ਵੀਡੀਓ ਵੇਖੂਗਾ, ਕਿ ਨਹੀਂ ਗੱਲ। ਚਲੋ ਠੀਕ ਹੈ ਜੀ, ਵਧੀਆ ਲੱਗਾ ਜੋ ਵੀ ਗੱਲਬਾਤ ਸੀ। ਤੇ ਮੇਰੇ ਭਰਾ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਸੇਵਾ ਵੀ ਚਾਹੀਦੀ ਹੈ ਜਾਨਵਰਾਂ ਦੀ। ਇਦਾਂ ਭਾ ਦੀ ਇੱਕ ਗਾਂ ਬਹਿ ਗਈ ਸੀ, ਜਿਹਨੂੰ ਪਾਇਆ ਹੀ ਕੁਝ ਨਹੀਂ ਆਪਾਂ, ਪਰ ਇਹ ਨਹੀਂ ਬਹਿਣ ਦੇਣੀਆਂ ਹੁਣ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ। ਪਿੰਡ ਅਗਵਾਨ, ਨੇੜੇ ਕਲਾਨੌਰ, ਜ਼ਿਲ੍ਹਾ ਗੁਰਦਾਸਪੁਰ।